ਜਿਹੜੇ ਟ੍ਰੈਫਿਕ ਮੁ- ਮੁਲਾਜ਼ਮ ਆ, ਉਹਨਾਂ ਨੇ ਅੰਦਰ ਆਉਣ ਤੋਂ ਨਹੀਂ ਰੋਕਿਆ ਜਾਂਦਾ।
ਨਹੀਂ ਰੋਕਦੇ।
ਵਿੱਚ ਲੇਡੀ, ਵਿੱਚ ਵਿੱਚ ਬੱਚੇ ਹੁੰਦੇ ਆ ਸਕੂਲਾਂ ਦੇ। ਬੇਸ਼ੱਕ DC Office ਵੱਲੋਂ ਛੁੱਟੀ ਕਰਤੀ ਜਾਂਦੀ ਆ, ਪਰ ਪ੍ਰਾਈਵੇਟ ਸਕੂਲਾਂ 'ਚ ਛੋਟੇ ਛੋਟੇ ਬੱਚੇ ਹੁੰਦੇ ਆ, ਉਹਨਾਂ ਦੀਆਂ ਬੱਗੀਆਂ, ਉਹਨਾਂ ਦੇ ਆਟੋ ਰਿਕਸ਼ਾ ਵਿੱਚ ਆ ਕੇ ਫਸ ਜਾਂਦੇ।
ਬਿਲਕੁਲ ਸਹੀ ਗੱਲ ਹੈ, ਛੁੱਟੀ ਹੈ।
ਉਹਨਾਂ ਦੀ ਡਾਈਵਰਸ਼ਨ ਦਾ ਕਦੀ ਵੀ ਪ੍ਰਬੰਧ ਨਹੀਂ ਕੀਤਾ। ਅਸੀਂ ਖੜੇ ਮੁਲਾਜ਼ਮਾਂ ਨੂੰ ਬਾਰ-ਬਾਰ ਕਹਿੰਦੇ ਹੁੰਦੇ ਆ ਹਰ ਵਾਰੀ ਵੀ ਇਹਨਾਂ ਨੂੰ ਰੋਕੋ, ਕੋਈ ਮੁੰਡੇ ਲੜ ਪੈਣਗੇ, ਉਸ ਵੇਲੇ ਸਾਰੇ ਗਰਮਾ ਗਰਮੀ ਹੁੰਦੀ ਆ। ਪਰ ਜਦ ਤੱਕ ਲੜਾਈ ਹੋ ਨਹੀਂ ਜਾਂਦੀ, ਉਦੋਂ ਤੱਕ ਮੁਲਾਜ਼ਮ ਕਾਰਵਾਈ ਨਹੀਂ ਕਰਦੇ। ਕਾਰਵਾਈ ਕਰ- ਜਦੋਂ ਕਿ ਪੁੱਛਿਆ ਮੁਲਾਜ਼ਮਾਂ ਨੂੰ, ਕਹਿੰਦੇ ਤੁਸੀਂ ਲੜ ਪਓ, ਫੇਰ ਕਰਾਂਗੇ ਕਾਰਵਾਈ। ਇਹ ਸੁ- ਇਹ ਉਸ ਦਿਨ ਦਾ ਇਹ ਸਾਡੇ ਤੇ ਗੱਲ ਬਹੁਤ ਵਾਰੀ ਹੈ।
ਪੱਕਾ ਹੁੰਦਾ, ਸਹੀ ਗੱਲ। ਲੋਕਲ ਲੈਵਲ ਤੇ ਸਕੂਲ ਹੀ ਬੰਦ ਹੋਣੇ ਚਾਹੀਦੇ ਉਸ ਦਿਨ।
ਦੂਜੀ ਗੱਲ, ਕਾਰਪੋਰੇਸ਼ਨ ਵੱਲੋਂ ਸਫਾਈ ਦਾ ਪ੍ਰਬੰਧ ਤਾਂ ਹੈ ਨਹੀਂ। ਕੂੜਾ ਜਿਹੜਾ ਥਾਂ ਥਾਂ ਵੈਸੇ ਪਿਆ ਹੁੰਦਾ, ਬੇਸ਼ੱਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਚੌਂਕ ਹੋਵੇ, ਗੁਰੂ ਰਵਿਦਾਸ ਦਾ ਕਿਨਾਰਾ ਹੋਵੇ, ਗੁਰੂ ਰਵਿਦਾਸ ਚੌਂਕ ਦਾ, ਅੱਜ ਆਪਣੇ ਜਿਹੜਾ ਵਾਲਮੀਕੀ ਚੌਂਕ ਆ, ਉਹਦੇ ਲਾਗੇ ਦਾ ਹੋਵੇ, ਅਸੀਂ ਆਪ ਅੱਖੀਂ ਦੇਖਦੇ ਹਾਂ, ਨਾਲ ਇਹ ਵਾਚ ਕਰਦੇ। ਪਿਛਲੇ ਚਾਲੀ ਸਾਲ ਤੋਂ ਇਹ ਇਹੀ ਕੰਮ ਕਰਦੇ। ਹਰ ਵਾਰੀ ਐਡਮਿਨਿਸਟ੍ਰੇਸ਼ਨ ਦੀ ਮੀਟਿੰਗ ਹੁੰਦੀ ਹੈ, ਪਰ ਉਹ ਮੀਟਿੰਗ ਦਾ ਸਿੱਟਾ ਜਿਹੜਾ ਆ ਉਹ ਬਹੁਤਾ ਫਰੂਟਫੁਲ ਨਹੀਂ ਹੁੰਦਾ। ਇਸ ਵਾਰੀ ਕਿਉਂਕਿ ਕੱਲ ਸ਼ਰਾਰਤੀ ਅਨਸਰਾਂ ਨੇ ਜਿਹੜਾ ਕੰਮ ਕੀਤਾ, ਉਹ ਸਾਡੇ ਗੁਰੂ ਰਵਿਦਾਸ ਜੀ ਦੀ ਸ਼ੋਭਾ ਯਾਤਰਾ ਨੂੰ ਖਰਾਬ ਕਰਨ ਦਾ ਇੱਕ ਬਹੁਤ ਵੱਡਾ ਸਾਜ਼ਿਸ਼ ਕੀਤਾ।
ਬਿਲਕੁਲ ਯਤਨ ਕੀਤਾ ਗਿਆ।
ਸਾਡੇ ਜਿੰਨਾ ਹਿਰਦੇ ਆ ਉਹ ਵਲੂੰਧਰੇ ਹੋਏ। ਅੱਜ ਪੂਰਾ ਅੰਮ੍ਰਿਤਸਰ ਬੰਦ ਹੋ ਰਿਹਾ ਹੈ ਤੇ ਅ- ਸਾਨੂੰ ਵੀ ਕਿਤੇ ਅਸੀਂ ਬੇਨਤੀ ਕੀਤੀ, ਅੱਜ ਡੀਸੀ ਸਾਹਿਬ ਨੂੰ ਵੀ ਕੀਤੀ ਹੈ, ਐਸ ਕੀਤੀ ਕਮਿਸ਼ਨਰ ਸਾਹਿਬ ਨੂੰ ਵੀ, ਵੀ ਅਗਰ ਸ਼ਾਮ ਤੱਕ ਕੋਈ ਸਾਨੂੰ ਉਹਦੇ ਬਾਰੇ ਕਾਰਵਾਈ ਦਾ ਨਜ਼ਰ ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਅਸੀਂ ਵੀ ਉਸ ਪਾਸੇ ਤੁਰ ਸਕਦੇ ਹਾਂ।
ਕਰਾਂਗੇ, ਬਿਲਕੁਲ ਕਰਾਂਗੇ।
ਸਾਰੀਆਂ ਜਥੇਬੰਦੀਆਂ ਇਸ ਕੰਮ ਨੂੰ ਜੇ ਹ- ਹੱਥ ਖੜੇ ਕਰ ਸਕਦੇ ਆ।
ਬਿਲਕੁਲ ਸਹੀ ਹੈ।
ਸਵੇਰ ਨੂੰ ਭਗਤ ਜੀ ਅਸੀਂ ਬੰਦ ਦਾ ਦੇਵਾਂਗੇ ਔਰ ਤੁਹਾਨੂੰ ਵੀ ਨਾਲ ਸ਼ਾਮਲ ਹੋਣਾ ਪੈਣਾ, ਕਿਉਂਕਿ ਸਾਡੇ ਉਸ ਮਹਾਨ ਪੁਰਸ਼ ਨੂੰ ਜਿਹਨੂੰ ਪੂਰੀ ਦੁਨੀਆ ਮੰਨਦੀ ਹੈ, ਉਹਦੇ ਚੌਂਕ ਦੇ ਵਿੱਚ ਜੇ ਬਾਈ ਚਾਂਸ ਇੱਕ ਪੁਲਿਸ ਅਫਸਰ ਉਸ ਵੇਲੇ ਨਾ ਆਪਣੀ ਕਾਰਵਾਈ ਕਰਦਾ, ਉਹਨੇ ਜਲੰਧਰ ਵੀ ਬੁੱਤ ਨੂੰ ਨੁਕਸਾਨ ਪਹੁੰਚਾ ਦੇਣਾ ਸੀ।
ਤੋੜਨਾ ਸਹੀ।
ਮੈਂ ਉਹਨੂੰ ਸ਼ਾਬਾਸ਼ ਦਿੰਦਾ ਉਸ ਪੁਲਿਸ ਅਫਸਰ ਨੂੰ, ਉਹਨੇ ਐਪਰੀਸ਼ੀਏਟ ਕਰਦੇ ਹਾਂ ਤੇ ਉਹਨੇ ਅੰਦਰ ਨਹੀਂ ਵੜਨ ਦਿੱਤਾ।
ਵੀ ਐਪਰੀਸ਼ੀਏਟ ਕਰਦੇ ਅਸੀਂ।
ਉਹਨਾਂ ਨੇ ਸੰਵਿਧਾਨ ਨੂੰ ਇਸ ਤਰ੍ਹਾਂ ਕ੍ਰਾਸ ਕਰਕੇ ਜਿਹੜਾ ਤੋਂ ਇਹਦਾ ਮਤਲਬ ਉਹ ਨਹੀਂ ਮੰਨਦੇ।
ਉੱਥੇ ਤੁਸੀਂ ਦੱਸੋ, ਐਡਾ ਸੈਂਸਿਟਿਵ ਏਰੀਆ ਹੋਵੇ ਦਰਬਾਰ ਸਾਹਿਬ ਦੇ ਲਾਗੇ, ਇੱਥੇ ਬਾਬਾ ਸਾਹਿਬ ਦਾ ਸਟੈਚੂ ਲੱਗਿਆ ਆ।
ਕੱਲਾ ਹੀ ਚੜਿਆ।
ਕੱਲਾ ਨਹੀਂ, ਨਾਲ ਸ਼ਰਾਰਤੀ ਸੀਗੇ।
ਪੌੜੀ ਉੱਪਰ ਜਾ ਕੇ
ਕਿੱਦਾਂ ਪੌੜੀ ਕੌਰ ਸਾਹਿਬ ਲੈ ਕੇ ਆਏ ਏਡੀ ਦੂਰ ਤੋਂ, ਸਪੈਸ਼ਲ ਪੌੜੀ ਲਿਆਂਦੀ।
ਬਿਲਕੁਲ ਬਿਲਕੁਲ ਬਿਲਕੁਲ
ਉੱਥੇ ਪ- ਹਮੇਸ਼ਾ ਸਿਕਿਉਰਿਟੀ ਹੁੰਦੀ ਹੈ, ਬਾਕੀ ਬੁੱਤ ਦੇ ਕਿਉਂ ਨੁਕਸਾਨ ਪਹੁੰਚਾਇਆ?
ਬਿਲਕੁਲ ਠੀਕ ਹੈ।
ਕੱਲੇ ਬਾਬਾ ਸਾਹਿਬ ਦੀ ਕਿਉਂ ਪਲਾਨਿੰਗ ਕੀਤੀ? ਉੱਤੇ ਚੜ੍ਹ ਕੇ ਉਹਨਾਂ ਨੇ ਅੱਗ ਲਾਈ ਹੈ ਸੰਵਿਧਾਨ ਨੂੰ। ਅਸੀਂ ਸਾਰਾ ਹਾਊਸ ਇਸ ਗੱਲ ਨੂੰ ਕੰਡੈਮ ਕਰਦੇ ਹਾਂ। ਦੂਜੀ ਗੱਲ, ਜਿੱਦਣ ਸ਼ੋਭਾ ਯਾਤਰਾ ਹੁੰਦੀ ਆ, ਅਸੀਂ ਆਪ ਦੇਖਿਆ ਸਟੇਜਾਂ ਲੱਗੀਆਂ, ਬਿਜਲੀ ਬੰਦ ਹੋ ਗਈ। ਐਸ ਮੀਟਿੰਗ ਦੇ ਵਿੱਚ ਕਹਿ ਕੇ ਗਏ ਚੀਫ ਸਾਹਿਬ ਕਿ ਬਿਜਲੀ ਨਿਰਵਿਘਨ ਚੱਲੂਗੀ। ਆਹ ਸਾਡੇ ਅਰੁਣ ਸੰਦਰ ਜੀ ਕਿੱਥੇ ਆ? ਇਹਨਾਂ ਦੀ ਸਟੇਜ ਦੇ ਉੱਤੇ ਮੈਂ ਬਾਰ-ਬਾਰ ਫੋਨ ਕੀਤੇ ਐਸਡੀਓ ਸਾਹਿਬ ਨੂੰ, ਬਾਹ ਜੀ ਚੱਲ ਪਈ, ਚੱਲ ਪਈ, ਚੱਲ ਪਈ। ਜਿਹੜਾ ਨਾਰੀ ਨਿਕੇਤਨ ਦੇ ਕੋਲ ਉੱਥੇ ਸਟੇਜ ਸਾਡੀ ਲੱਗੀ ਹੋਈ ਸੀ, ਉਹਦਾ ਬਿਜਲੀ ਦੋ ਘੰਟੇ ਬੰਦ।